ਆਮ ਆਦਮੀ ਪਾਰਟੀ ਦੇ ਬਾਗੀ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਨਵੀਂ ਪਾਰਟੀ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰ ਦਿੱਤਾ ਹੈ। ਇੱਕ ਇਕੱਠ ਸੱਦਿਆ। ਇਸ ਇਕੱਠ ਦੇ ਵਿੱਚ ਐਮਪੀ ਪਟਿਆਲਾ ਤੋਂ ਧਰਮਵੀਰ ਗਾਂਧੀ ਵੀ ਪਹੁੰਚੇ। ਧਰਮਵੀਰ ਗਾਂਧੀ ਨੇ ਭਾਵਪੂਰਕ ਤਕਰੀਰ ਪੇਸ਼ ਕੀਤੀ, ਜਿੱਥੇ ਉਹਨਾਂ ਨੇ ਪੰਜਾਬ ਦੇ ਹੱਕਾਂ ਦੇ ਲਈ ਹਾਂ ਦਾ ਨਾਅਰਾ ਮਾਰਿਆ ਹੈ।
ਪੰਜਾਬ ਅੱਜ ਹਰ ਪਾਸੇ ਸੰਕਟ ਦਾ ਸ਼ਿਕਾਰ ਹੈਗਾ ਹੈ, ਚਾਹੇ ਉਹ ਆਰਥਿਕ ਸੰਕਟ ਹੈਗਾ, ਕਿਸਾਨੀ ਦਾ ਸੰਕਟ ਹੈਗਾ, ਨਸ਼ਿਆਂ ਦਾ ਸੰਕਟ ਹੈਗਾ ਹੈ ਔਰ ਵਿੱਦਿਆ ਦਾ ਸੰਕਟ ਹੈ, ਸਿਹਤ ਦਾ ਸੰਕਟ ਹੈ, ਵਾਤਾਵਰਣ ਦਾ ਸੰਕਟ ਹੈ। ਇਸ ਵਾਸਤੇ ਜ਼ਿੰਮੇਵਾਰ ਕੇਂਦਰ ਦੀ ਕੇਂਦਰੀਵਾਦੀ ਸਿਆਸਤ ਅਤੇ ਉਸ ਦੀਆਂ ਪਿਛਲੱਗ ਪਾਰਟੀਆਂ ਵੱਲੋਂ ਪੰਜਾਬ ਦੀ ਕੀਤੀ ਹੋਈ ਲੁੱਟ ਜ਼ਿੰਮੇਵਾਰ ਹੈ। ਉਸ ਕੇਂਦਰ ਦੀ ਧੱਕੇ ਨੂੰ, ਕੇਂਦਰ ਦੀ ਜ਼ੋਰ ਜ਼ਬਰਦਸਤੀ ਨੂੰ, ਕੇਂਦਰ ਦੀ ਪੰਜਾਬ ਦੇ ਸਾਧਨਾਂ ਦੀ ਲੁੱਟ ਨੂੰ ਖਤਮ ਕਰਨ ਵਾਸਤੇ ਔਰ ਪੰਜਾਬ ਵਿੱਚ ਦੋ ਜੋ ਇਹਨਾਂ ਦੇ ਪਿਛਲੱਗ ਰਾਜ ਕਰਦਾ ਪਾਰਟੀਆਂ ਅਕਾਲੀ ਭਾਜਪਾ ਗੱਠਜੋੜ ਤੇ ਕਾਂਗਰਸ ਦੀ ਜੋ ਸਿਆਸਤ ਹੈਗੀ ਹੈ, ਇਹਨੂੰ ਭਾਂਜ ਦੇਣ ਵਾਸਤੇ ਇੱਕ ਬਹੁਤ ਹੀ ਸ਼ੁਭ ਲੱਛਣ ਹੈ ਪੰਜਾਬ ਵਿੱਚ ਕਿ ਪੰਜਾਬ ਪੱਖੀ ਧਿਰ ਮਜ਼ਬੂਤ ਹੋਣ ਲੱਗੀ ਹੈ। ਅੱਜ ਆਪਣੀਆਂ ਜਿਹੜੇ ਸਿਰ ਜੋੜਨ ਲੱਗੀ ਹੈ, ਬਾਹਾਂ ਜੋੜਨ ਲੱਗੀ ਹੈ ਔਰ ਇੱਕ ਮਜ਼ਬੂਤ ਪੰਜਾਬੀ ਲੋਕਾਂ ਦਾ ਜਿਹੜਾ ਇਕੱਠ ਹੈਗਾ ਹੈ, ਇੱਕ ਏਕਤਾ ਹੈਗੀ ਹੈ, ਉਹਦਾ ਆਗਾਜ਼ ਹੋ ਰਿਹਾ ਪੰਜਾਬ ਵਿੱਚ, ਜਿਸ ਦਾ ਨਤੀਜੇ ਵਜੋਂ ਇਹ ਜੇ ਇੱਕ ਮਹੀਨਾ ਪਹਿਲਾਂ ਪੰਜਾਬ 'ਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨਾਂ ਦੀ ਇੱਕ ਗਠਬੰਧਨ ਜੋ ਹੋਂਦ ਵਿੱਚ ਆਇਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੱਧ ਵਿਚਾਰ ਵਟਾਂਦਰੇ ਤੋਂ ਬਾਅਦ ਇੱਕ ਪਾਰਟੀ ਦਾ ਰੂਪ ਦੇ ਗਠਨ ਵਿੱਚ ਤੁਹਾਡੇ ਸਾਹਮਣੇ ਹੋਵੇਗਾ। ਉਸ ਦੇ ਪਰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਇੱਕ ਗਠਬੰਧਨ ਦੇ ਰੂਪ ਵਿੱਚ ਅਸੀਂ ਇਹਨਾਂ ਚੋਣਾਂ ਵਿੱਚ ਕੇਂਦਰੀਵਾਦੀ ਸਿਆਸਤ ਤੇ ਕਾਂਗਰਸ ਅਕਾਲੀ ਤੇ ਭਾਜਪਾ ਗੱਠਜੋੜ ਦੀ ਸਿਆਸਤ ਨੂੰ ਭਾਂਜ ਦੇਣ ਵਾਸਤੇ ਇਕੱਤਰ ਹੋਏ ਹਾਂ। ਮੈਂ ਇਸ ਉਦਮ ਵਾਸਤੇ, ਇਸ ਕੋਸ਼ਿਸ਼ ਵਾਸਤੇ, ਇਸ ਇਕੱਠ ਵਾਸਤੇ ਖਹਿਰਾ ਸਾਹਿਬ ਦਾ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਹੈਗਾ, ਉਹਨਾਂ ਨੂੰ ਵਧਾਈ ਵੀ ਦਿੰਦਾ ਹੈਗਾ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ।